ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ M X Player O T T platform ਦੀ ਅਸੀਂ ਗੱਲ ਕਰਾਂਗੇ। ਉਸ ਤੇ ਫਿਲਮਾਂ ਜਿਹੜੀਆਂ ਨੇ ਤੁਹਾਡੀਆਂ ਫੇਵਰਟ ਆ ਚੁੱਕੀਆਂ ਨੇ, ਕਿਉਂਕਿ ਥੋੜਾ ਸਮਾਂ ਪਹਿਲਾਂ ਹੀ ਸਿਨੇਮਾ ਘਰਾਂ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਪੰਜਾਬੀ ਰਿਲੀਜ਼ ਹੋਈਆਂ। ਸੋ ਅਗਰ ਤੁਸੀਂ ਨਹੀਂ ਦੇਖ ਕੇ ਆ ਪਾਏ ਤੇ ਤੁਹਾਨੂੰ ਦੱਸ ਦਿੰਦੇ ਹਾਂ, ਫੱਫੇ ਕੁੱਟਣੀ ਤੇ ਨਿੱਕਾ ਜ਼ੈਲਦਾਰ ਚਾਰ ਤੇ SarbalaJi, ਇਹ ਫਿਲਮਾਂ ਜਿਹੜੀਆਂ ਨੇ ਆ ਗਈਆਂ ਨੇ ਜੀ ਹੁਣ M X Player ਤੇ ਵੀ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਚੌਪਾਲ ਦੇ ਅਪਡੇਟਸ ਦਿੱਤੇ ਸੀਗੇ। ਸੋ ਤੁਹਾਨੂੰ ਦੱਸ ਦਿੰਦੇ ਕਿ ਇਹ ਫਿਲਮਾਂ ਜਿਹੜੀਆਂ ਨੇ ਬਹੁਤ ਹੀ ਐਂਟਰਟੇਨਿੰਗ ਨੇ, ਕਾਮੇਡੀ ਭਰਪੂਰ ਨੇ, ਡਰਾਮਾ ਫਿਲਮਾਂ ਨੇ, ਪਰਿਵਾਰ ਦੇ ਨਾਲ ਦੇਖਣ ਵਾਲੀਆਂ ਨੇ, ਰੋਮਾਂਟਿਕ ਨੇ। ਨਿੱਕਾ ਜ਼ੈਲਦਾਰ ਦੇ ਵਿੱਚ ਤੁਸੀਂ ਸੋਨਮ ਬਾਜਵਾ, ਐਮੀ ਔਰ ਨਿਰਮਲ ਰਿਸ਼ੀ ਜੀ ਨੂੰ ਦੇਖੋਗੇ। ਫੱਫੇ ਕੁੱਟਣੀ ਵਿੱਚ ਤੁਸੀਂ ਤਾਨਿਆ ਤੇ ਨੀਰੂ ਬਾਜਵਾ ਨੂੰ। ਤਾਨਿਆ ਤੇ ਨੀਰੂ ਬਾਜਵਾ ਨੇ ਬਹੁਤ ਸੋਹਣਾ ਕੰਮ ਕੀਤਾ ਫਿਲਮ ਦੇ ਵਿੱਚ, ਅਸੀਂ ਵੀ ਦੇਖੀਆਂ ਨੇ ਫਿਲਮਾਂ। ਸੋ ਇਹ ਫਿਲਮਾਂ ਟੋਟਲੀ ਐਂਟਰਟੇਨਿੰਗ ਨੇ ਔਰ ਕਿਤੇ ਨਾ ਕਿਤੇ ਤੁਹਾਨੂੰ ਸੰਦੇਸ਼ ਵੀ ਦੇ ਕੇ ਜਾਣਗੀਆਂ, ਚਾਹੇ ਉਹ ਫਨੀ ਵੇ ਦੇ ਵਿੱਚ ਹੋਵੇ, ਚਾਹੇ ਸੀਰੀਅਸ ਨੋਟ ਤੇ ਹੋਵੇ, ਲੇਕਿਨ ਐਂਟਰਟੇਨਮੈਂਟ ਜਿਹੜਾ ਹੈ ਉਹ ਪੰਜਾਬੀ ਇੰਡਸਟਰੀ ਦੇ ਵੱਲੋਂ ਕਦੇ ਵੀ ਮਿਸ ਨਹੀਂ ਕੀਤਾ ਜਾਂਦਾ। ਕਿਸੇ ਵੀ ਤਰੀਕੇ ਦੇ ਨਾਲ ਪੰਜਾਬੀ ਇੰਡਸਟਰੀ, ਪੰਜਾਬੀ ਸਿਨੇਮਾ ਤੁਹਾਨੂੰ ਆਪਣੇ ਨਾਲ ਬੰਨਣ ਦੇ ਲਈ ਕੋਈ ਵੀ ਐਫਰਟ ਕਰਦਾ ਹੈ ਔਰ ਬਹੁਤ ਸਾਰਾ ਜਿਹੜਾ ਕੰਟੈਂਟ ਹੈ ਆਪਣੀ ਪੰਜਾਬੀ ਇੰਡਸਟਰੀ ਦਾ ਬਹੁਤ ਸਟਰੋਂਗ ਹੈ ਤੇ ਲੋਕਾਂ ਦੇ ਘਰਾਂ ਤੱਕ ਜ਼ਰੂਰ ਪਹੁੰਚਦਾ ਹੈ ਤੇ ਅਸੀਂ ਵੀ ਆਪਣੀ ਪੰਜਾਬੀ ਫਿਲਮਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹਾਂ। ਸੋ ਇਹ ਜਿਹੜੀਆਂ O T T platform ਤੇ ਫਿਲਮਾਂ ਨੇ, ਇਹਨਾਂ ਨੂੰ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ ਵੀ ਫ੍ਰੀ ਆਫ ਕਾਸਟ, ਕਿਉਂਕਿ ਇਹ ਫਿਲਮਾਂ ਜਿਹੜੀਆਂ ਨੇ ਅਸੀਂ ਵੇਟ ਕਰਦੇ ਰਹਿੰਦੇ ਕਿ ਕਦੋਂ O T T platform ਤੇ ਰਿਲੀਜ਼ ਹੋਣਗੀਆਂ। ਸੋ ਇਹ ਫਿਲਮਾਂ ਜਿਹੜੀਆਂ ਨੇ ਫਿਲਹਾਲ ਦੇ ਲਈ ਤੁਸੀਂ ਇਹਨਾਂ ਨੂੰ ਇੰਜੋਏ ਕਰੋ। ਇਸ ਤੋਂ ਬਾਅਦ ਅਸੀਂ ਤੁਹਾਨੂੰ ਜਿਹੜੀਆਂ next O T T platform M X Player ਤੇ ਜਿਹੜੀਆਂ ਰਿਲੀਜ਼ ਹੋਣਗੀਆਂ ਜਾਂ ਫਿਰ ਅਪਕਮਿੰਗ ਫਿਲਮਾਂ ਹੋਣਗੀਆਂ ਜਾਂ ਫਿਰ ਰੋਮਾਂਟਿਕ, ਡਰਾਮਾ, ਥ੍ਰਿਲਰ, ਐਕਸ਼ਨ, ਜਿਹੜੇ ਵੀ ਜਨਰ ਦੀ ਫਿਲਮ ਹੋਏਗੀ, ਅਸੀਂ ਤੁਹਾਨੂੰ ਡੈਫੀਨੇਟਲੀ ਅਪਡੇਟ ਕਰਾਂਗੇ। ਉਨੀ ਦੇਰ ਲਈ ਤੁਸੀਂ ਇਹਨਾਂ ਤਿੰਨ ਫਿਲਮਾਂ ਨੂੰ ਇੰਜੋਏ ਕਰੋ ਔਰ ਇਹ ਫਿਲਮਾਂ ਜਿਹੜੀਆਂ ਨੇ ਦੋ ਤੋਂ ਢਾਈ ਘੰਟੇ ਦੀ ਡਿਊਰੇਸ਼ਨ ਦੇ ਹਿਸਾਬ ਦੇ ਨਾਲ ਫਿਲਮਾਂ ਨੂੰ ਤੁਸੀਂ ਦੇਖ ਸਕਦੇ ਹੋ, ਪਰਿਵਾਰ ਦੇ ਨਾਲ ਬੈਠ ਕੇ ਦੇਖ ਸਕਦੇ ਹੋ। ਸਾਫ਼ ਸੁਥਰੀਆਂ ਫਿਲਮਾਂ ਨੇ। ਸਿਰਫ ਔਰ ਸਿਰਫ ਅਗਰ ਇਹਦੇ ਵਿੱਚ ਤੁਸੀਂ ਦੇਖੋਗੇ ਤਾਂ ਕਾਮੇਡੀ ਪੰਚਿਸ ਜਿਹੜੇ ਨੇ ਉਹ ਤੁਹਾਡੇ ਢਿੱਡੀ ਪੀੜਾਂ ਨਜ਼ਰ ਆਉਣਗੇ ਪਾਉਂਦੇ ਹੋਏ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ M X Player O T T platform ਦੀ ਅਸੀਂ ਗੱਲ ਕਰਾਂਗੇ। ਉਸ ਤੇ ਫਿਲਮਾਂ ਜਿਹੜੀਆਂ ਨੇ ਤੁਹਾਡੀਆਂ ਫੇਵਰਟ ਆ ਚੁੱਕੀਆਂ ਨੇ, ਕਿਉਂਕਿ ਥੋੜਾ ਸਮਾਂ ਪਹਿਲਾਂ ਹੀ ਸਿਨੇਮਾ ਘਰਾਂ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਪੰਜਾਬੀ ਰਿਲੀਜ਼ ਹੋਈਆਂ। ਸੋ ਅਗਰ ਤੁਸੀਂ ਨਹੀਂ ਦੇਖ ਕੇ ਆ ਪਾਏ ਤੇ ਤੁਹਾਨੂੰ ਦੱਸ ਦਿੰਦੇ ਹਾਂ, ਫੱਫੇ ਕੁੱਟਣੀ ਤੇ ਨਿੱਕਾ ਜ਼ੈਲਦਾਰ ਚਾਰ ਤੇ SarbalaJi, ਇਹ ਫਿਲਮਾਂ ਜਿਹੜੀਆਂ ਨੇ ਆ ਗਈਆਂ ਨੇ ਜੀ ਹੁਣ M X Player ਤੇ ਵੀ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਚੌਪਾਲ ਦੇ ਅਪਡੇਟਸ ਦਿੱਤੇ ਸੀਗੇ। ਸੋ ਤੁਹਾਨੂੰ ਦੱਸ ਦਿੰਦੇ ਕਿ ਇਹ ਫਿਲਮਾਂ ਜਿਹੜੀਆਂ ਨੇ ਬਹੁਤ ਹੀ ਐਂਟਰਟੇਨਿੰਗ ਨੇ, ਕਾਮੇਡੀ ਭਰਪੂਰ ਨੇ, ਡਰਾਮਾ ਫਿਲਮਾਂ ਨੇ, ਪਰਿਵਾਰ ਦੇ ਨਾਲ ਦੇਖਣ ਵਾਲੀਆਂ ਨੇ, ਰੋਮਾਂਟਿਕ ਨੇ। ਨਿੱਕਾ ਜ਼ੈਲਦਾਰ ਦੇ ਵਿੱਚ ਤੁਸੀਂ ਸੋਨਮ ਬਾਜਵਾ, ਐਮੀ ਔਰ ਨਿਰਮਲ ਰਿਸ਼ੀ ਜੀ ਨੂੰ ਦੇਖੋਗੇ। ਫੱਫੇ ਕੁੱਟਣੀ ਵਿੱਚ ਤੁਸੀਂ ਤਾਨਿਆ ਤੇ ਨੀਰੂ ਬਾਜਵਾ ਨੂੰ। ਤਾਨਿਆ ਤੇ ਨੀਰੂ ਬਾਜਵਾ ਨੇ ਬਹੁਤ ਸੋਹਣਾ ਕੰਮ ਕੀਤਾ ਫਿਲਮ ਦੇ ਵਿੱਚ, ਅਸੀਂ ਵੀ ਦੇਖੀਆਂ ਨੇ ਫਿਲਮਾਂ। ਸੋ ਇਹ ਫਿਲਮਾਂ ਟੋਟਲੀ ਐਂਟਰਟੇਨਿੰਗ ਨੇ ਔਰ ਕਿਤੇ ਨਾ ਕਿਤੇ ਤੁਹਾਨੂੰ ਸੰਦੇਸ਼ ਵੀ ਦੇ ਕੇ ਜਾਣਗੀਆਂ, ਚਾਹੇ ਉਹ ਫਨੀ ਵੇ ਦੇ ਵਿੱਚ ਹੋਵੇ, ਚਾਹੇ ਸੀਰੀਅਸ ਨੋਟ ਤੇ ਹੋਵੇ, ਲੇਕਿਨ ਐਂਟਰਟੇਨਮੈਂਟ ਜਿਹੜਾ ਹੈ ਉਹ ਪੰਜਾਬੀ ਇੰਡਸਟਰੀ ਦੇ ਵੱਲੋਂ ਕਦੇ ਵੀ ਮਿਸ ਨਹੀਂ ਕੀਤਾ ਜਾਂਦਾ। ਕਿਸੇ ਵੀ ਤਰੀਕੇ ਦੇ ਨਾਲ ਪੰਜਾਬੀ ਇੰਡਸਟਰੀ, ਪੰਜਾਬੀ ਸਿਨੇਮਾ ਤੁਹਾਨੂੰ ਆਪਣੇ ਨਾਲ ਬੰਨਣ ਦੇ ਲਈ ਕੋਈ ਵੀ ਐਫਰਟ ਕਰਦਾ ਹੈ ਔਰ ਬਹੁਤ ਸਾਰਾ ਜਿਹੜਾ ਕੰਟੈਂਟ ਹੈ ਆਪਣੀ ਪੰਜਾਬੀ ਇੰਡਸਟਰੀ ਦਾ ਬਹੁਤ ਸਟਰੋਂਗ ਹੈ ਤੇ ਲੋਕਾਂ ਦੇ ਘਰਾਂ ਤੱਕ ਜ਼ਰੂਰ ਪਹੁੰਚਦਾ ਹੈ ਤੇ ਅਸੀਂ ਵੀ ਆਪਣੀ ਪੰਜਾਬੀ ਫਿਲਮਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹਾਂ। ਸੋ ਇਹ ਜਿਹੜੀਆਂ O T T platform ਤੇ ਫਿਲਮਾਂ ਨੇ, ਇਹਨਾਂ ਨੂੰ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ ਵੀ ਫ੍ਰੀ ਆਫ ਕਾਸਟ, ਕਿਉਂਕਿ ਇਹ ਫਿਲਮਾਂ ਜਿਹੜੀਆਂ ਨੇ ਅਸੀਂ ਵੇਟ ਕਰਦੇ ਰਹਿੰਦੇ ਕਿ ਕਦੋਂ O T T platform ਤੇ ਰਿਲੀਜ਼ ਹੋਣਗੀਆਂ। ਸੋ ਇਹ ਫਿਲਮਾਂ ਜਿਹੜੀਆਂ ਨੇ ਫਿਲਹਾਲ ਦੇ ਲਈ ਤੁਸੀਂ ਇਹਨਾਂ ਨੂੰ ਇੰਜੋਏ ਕਰੋ। ਇਸ ਤੋਂ ਬਾਅਦ ਅਸੀਂ ਤੁਹਾਨੂੰ ਜਿਹੜੀਆਂ next O T T platform M X Player ਤੇ ਜਿਹੜੀਆਂ ਰਿਲੀਜ਼ ਹੋਣਗੀਆਂ ਜਾਂ ਫਿਰ ਅਪਕਮਿੰਗ ਫਿਲਮਾਂ ਹੋਣਗੀਆਂ ਜਾਂ ਫਿਰ ਰੋਮਾਂਟਿਕ ਡਰਾਮਾ, ਥ੍ਰਿਲਰ, ਐਕਸ਼ਨ, ਜਿਹੜੇ ਵੀ ਜਨਰ ਦੀ ਫਿਲਮ ਹੋਏਗੀ, ਅਸੀਂ ਤੁਹਾਨੂੰ ਡੈਫੀਨੇਟਲੀ ਅਪਡੇਟ ਕਰਾਂਗੇ। ਉਨੀ ਦੇਰ ਲਈ ਤੁਸੀਂ ਇਹਨਾਂ ਤਿੰਨ ਫਿਲਮਾਂ ਨੂੰ ਇੰਜੋਏ ਕਰੋ ਔਰ ਇਹ ਫਿਲਮਾਂ ਜਿਹੜੀਆਂ ਨੇ ਦੋ ਤੋਂ ਢਾਈ ਘੰਟੇ ਦੀ ਡਿਊਰੇਸ਼ਨ ਦੇ ਹਿਸਾਬ ਦੇ ਨਾਲ ਫਿਲਮਾਂ ਨੂੰ ਤੁਸੀਂ ਦੇਖ ਸਕਦੇ ਹੋ, ਪਰਿਵਾਰ ਦੇ ਨਾਲ ਬੈਠ ਕੇ ਦੇਖ ਸਕਦੇ ਹੋ। ਸਾਫ਼ ਸੁਥਰੀਆਂ ਫਿਲਮਾਂ ਨੇ। ਸਿਰਫ ਔਰ ਸਿਰਫ ਅਗਰ ਇਹਦੇ ਵਿੱਚ ਤੁਸੀਂ ਦੇਖੋਗੇ ਤਾਂ ਕਾਮੇਡੀ ਪੰਚਿਸ ਜਿਹੜੇ ਨੇ ਉਹ ਤੁਹਾਡੇ ਢਿੱਡੀ ਪੀੜਾਂ ਨਜ਼ਰ ਆਉਣਗੇ ਪਾਉਂਦੇ ਹੋਏ।